ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਭਰਾ ਮੇਰੇ, ਠੀਕ ਠਾਕ ਜੇ? ਮੈਂ ਤੁਹਾਡਾ ਆਪਣਾ ਗੁਰਸੇਵਕ ਸਿੰਘ ਪੰਡੋਰੀ। ਸੋ ਸਾਰੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਕਲਚਰ ਮੰਚ ਵੱਲੋਂ EX football ਖਿਡਾਰੀ ਸ਼੍ਰੀ ਰਵੀ ਕੁਮਾਰ ਸ਼ਰਮਾ ਜੀ ਯਾਦ ਨੂੰ ਸਮਰਪਿਤ ਚੌਥਾ 7 side day night all open football cup ਕਰਵਾਇਆ ਜਾ ਰਿਹਾ ਪਿੰਡ ਖੋਖਰ ਫੌਜੀਆਂ, ਜ਼ਿਲ੍ਹਾ ਗੁਰਦਾਸਪੁਰ, ਮਿਤੀ 9, 10, 11 ਤੇ 12 ਜੂਨ ਨੂੰ। ਸੋ ਉਸ ਵਿੱਚ ਬਹੁਤ ਨਾਮੀ ਕਲੱਬਾਂ ਦੇ ਪਲੇਅਰ ਪਹੁੰਚ ਰਹੇ ਆ। ਸਾਰੇ ਦਰਸ਼ਕਾਂ ਨੂੰ, ਫੁੱਟਬਾਲ ਖਿਡਾਰੀਆਂ ਨੂੰ, ਪ੍ਰੇਮੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਉੱਥੋਂ ਦੀ ਮੈਨੇਜਮੈਂਟ ਵੱਲੋਂ ਕਿ ਆਪਾਂ ਸਾਰੇ ਵੀਰਾਂ ਨੇ ਉਸ ਟੂਰਨਾਮੈਂਟ ਤੇ ਪਹੁੰਚ ਕੇ ਰੌਣਕਾਂ ਨੂੰ ਵਧਾਉਣਾ ਵਾ। ਤੇ ਜਿਹੜੇ ਵੀਰ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ Football Update Punjab YouTube channel ਤੇ ਸਾਰਾ ਟੂਰਨਾਮੈਂਟ ਇਹ ਲਾਈਵ ਚੱਲੇਗਾ। ਜਿਹੜੇ ਵੀਰ ਨਹੀਂ ਪਹੁੰਚ ਸਕਦੇ, ਉਹ ਘਰ ਬਹਿ ਕੇ ਲਾਈਵ ਵੇਖ ਸਕਦੇ ਆ। ਸੋ ਆਪਾਂ ਵੱਧ ਤੋਂ ਵੱਧ ਰੌਣਕਾਂ ਨੂੰ ਵਧਾਉਣਾ ਹੈ। ਸੋ ਧੰਨਵਾਦ ਸਾਰੇ ਵੀਰਾਂ ਦਾ।